ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਗੱਲਬਾਤ ਕਰਾਂਗੇ ਅੱਜ ਆਪਾਂ ਬਰੀਡਰ ਬੱਚਿਆਂ ਬਾਰੇ। ਤੇ ਕਾਫੀ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ ਆਪਣੇ ਕੋਲੇ ਵੀ ਬਾਈ ਜੀ, ਬੱਕਰੀਆਂ ਸਾਡੀਆਂ ਕੁੱਖਾਂ ਨਹੀਂ ਚੱਕਦੀਆਂ, ਬਾਈ ਬੱਕਰੇ ਸਾਡੇ ਚੱਜ ਨਾਲ ਖਾਂਦੇ ਪੀਂਦੇ ਨਹੀਂਗੇ। ਤੇ ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤਾਂ ਮੈਂ ਦੋਸਤਾਂ ਨੂੰ ਦੱਸ ਦੇਣਾ ਚਾਹਣਾ ਦੋਸਤੋ, ਬੱਕਰੀਆਂ ਦੇ ਵਿੱਚ ਨਾ ਕਾਫੀ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ, ਠੀਕ ਆ। ਕਈ ਬੱਕਰੀਆਂ ਤਾਂ ਹੁੰਦੀਆਂ ਹੀ ਇਹੋ ਜਿਹੀਆਂ, ਮੰਨ ਲਓ ਵੀ ਥੋੜਾ ਬਹੁਤਾ ਵੀ ਖਾਦਾ ਉਹਨਾਂ ਨੇ, ਨਾਲ ਦੀ ਨਾਲ ਕੁੱਖ ਚੱਕ ਲੈਂਦੀਆਂ। ਕਈ ਬੱਕਰੀਆਂ ਇਹੋ ਜਿਹੀਆਂ ਹੁੰਦੀਆਂ ਵੀ ਕਿੰਨੇ ਹੀ ਖਾਈ ਜਾਣ, ਉਹਨਾਂ ਦਾ ਪੇਟ ਦੱਖ ਨਹੀਂ ਦਿੰਦਾ। ਤਾਂ ਇਹ ਅੱਡੋ ਅੱਡ ਹਿਸਾਬ, ਅੱਡੋ ਅੱਡ ਬੱਕਰੀਆਂ ਦਾ ਹਿਸਾਬ ਆ, ਠੀਕ ਆ। ਤਾਂ ਬੱਕਰੀ ਹਮੇਸ਼ਾ ਲਿੱਸੀ ਚੰਗੀ ਹੁੰਦੀ ਆ। ਜਿਹੜੀ ਦੁੱਪੜ ਬੱਕਰੀ ਆ ਜਾਂ ਆਪਾਂ ਕਹਿੰਦੇ ਵੀ ਆ ਦੈਂਗੜੇ ਵਰਗੀ ਹੋਈ ਰਹਿੰਦੀ ਆ, ਉਹੋ ਜਿਹੀਆਂ ਬੱਕਰੀਆਂ ਦੇ ਨੁਕਸਾਨ ਹੀ ਆ, ਠੀਕ ਆ। ਜਦੋਂ ਆਪਾਂ ਬਾਹਰੋਂ ਖਰੀਦਦੇ ਆ ਨਾ ਬੱਕਰੀਆਂ, ਤਾਂ ਉਹੋ ਜਿਹੀਆਂ ਬੱਕਰੀਆਂ ਫਰਾਕ ਹੋ ਜਾਂਦੀਆਂ ਜਾਂ ਸੂੰਦੀਆਂ ਹੀ ਨਹੀਂ, ਹੋਰ ਕਾਫੀ ਪ੍ਰੋਬਲਮ ਆ ਜਾਂਦੀਆਂ ਇਹਨਾਂ ਦੇ ਵਿੱਚ, ਠੀਕ ਆ। ਤਾਂ ਬੱਕਰੀ ਹਮੇਸ਼ਾ ਉਹੋ ਜਿਹੀ ਲੈਣੀ ਚਾਹੀਦੀ ਹੈ ਜਿਹੜੀ ਲਿੱਸੀ ਹੁੰਦੀ ਆ, ਠੀਕ ਆ। ਤਾਂ ਲਿੱਸੀ ਬੱਕਰੀ ਕੰਮ ਦੀ ਹੋਊਗੀ, ਜ਼ਿਆਦੇ ਭਾਰੀ ਬੱਕਰੀ ਕੰਮ ਦੀ ਨਹੀਂ ਹੁੰਦੀ, ਠੀਕ ਆ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਬੱਚਿਆਂ ਬਾਰੇ। ਕਾਫੀ ਵੀਰਾਂ ਨੇ ਫੋਨ ਮੈਸੇਜ ਕੀਤੇ ਆ ਵੀ ਬਾਈ ਸਾਡਾ ਬੱਚਾ ਕੁੱਖ ਨਹੀਂ ਚੱਕਦਾ, ਠੀਕ ਆ। ਉਹਦੇ ਬਾਰੇ ਵੀ ਅੱਜ ਆਪਾਂ ਤੁਹਾਡੇ ਕੱਢਾਂਗੇ ਭਰਮ ਭੁਲੇਖੇ ਤੇ ਸਪੈਸ਼ਲੀ ਵੀਡੀਓ ਬਣਾ ਰਹੇ ਆ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਤੇ ਜਿਹੜੇ ਵੀਰ ਨਵੇਂ ਆਪਣੇ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਣਾ ਮੇਨ ਮਕਸਦ ਇਹੀ ਹੁੰਦਾ ਵੀ ਆਪਾਂ ਵੀਡੀਓ ਚੰਗੀਆਂ ਤੇ ਵਧੀਆ ਜਾਣਕਾਰੀ ਵਾਲੀਆਂ ਹੀ ਪਾਉਣੇ ਹੁੰਦੇ ਆ। ਤੇ ਆਜੋ ਆਪਾਂ ਹੁਣ ਆਪਾਂ ਕਰਦੇ ਹਾਂ ਗੱਲਬਾਤ, ਤੁਹਾਨੂੰ ਬੱਚੇ ਵੀ ਦਿਖਾਉਣਾ ਮੈਂ ਨਾਲ ਆਪਣੇ, ਦੋ ਬੱਚੇ ਤਿਆਰ ਕਰ ਰਹੇ ਹਾਂ ਆਪਾਂ ਤੇ ਕਰਦੇ ਹਾਂ ਗੱਲਬਾਤ, ਆਜੋ। ਲਓ ਜੀ ਦੋਸਤੋ, ਇੱਕ ਤਾਂ ਆਪਣਾ ਇਹ ਫਿਰਦਾ ਕਾਲਾ ਬੱਚਾ ਤੇ ਇੱਕ ਇਹ ਡੱਬਾ, ਠੀਕ ਆ। ਦੋਨੋਂ ਬੱਚੇ ਚੰਗੇ ਆਪਣੇ, ਦੋਨੋਂ ਤਿਆਰ ਕਰ ਰਹੇ ਆ ਆਪਾਂ। ਤੇ ਲੈਂਥ ਵੇਲ ਇਹਨਾਂ ਦੀ ਦੇਖ ਰਹੇ ਹੋ ਤੁਸੀਂ ਦੋਨੇ ਬੱਚਿਆਂ ਦੀ, ਠੀਕ ਆ। ਟੈਸਟੀਕਲਾਂ ਦੇ ਵੀ ਓਕੇ, ਯਾਨੀ ਕਿ ਕਹਿਣ ਦਾ ਭਾਵ ਮੇਰੇ ਹਿਸਾਬ ਨਾਲ ਮੇਰੇ ਬੱਚੇ ਆ, ਮੈਨੂੰ ਇਹਨਾਂ ਦੇ ਵਿੱਚ ਇੱਕ ਵੀ ਕਮੀ ਨਹੀਂ ਲੱਗਦੀ, ਠੀਕ ਆ। ਤੇ ਕਾਫੀ ਵੀਰ ਆ ਡੱਬੇ ਦੇ ਵਿੱਚ ਕਮੀਆਂ ਕੱਢ ਦੇਣਗੇ ਵੀ ਬਾਈ ਕਾਲਾ ਡੱਬਾ ਚੱਲਦਾ ਨਹੀਂ, ਇਹਦੇ ਸਿੰਗ ਉੱਚੇ ਆ, ਇਹਦੇ 'ਚ ਇਹ ਆ, ਇਹਦੇ 'ਚ ਉਹ ਆ, ਇਹਦੇ ਕੰਨ ਛੋਟੇ ਆ, ਇਹਦੀਆਂ ਅੱਖਾਂ ਲਾਲ ਆ, ਠੀਕ ਆ। ਮੈਨੂੰ ਪਤਾ ਇਹ ਚੰਗੀ ਬੱਕਰੀ ਦਾ ਬੱਚਾ ਹੈਗਾ, ਆਪਾਂ ਬਰੀਡਿੰਗ ਵਾਸਤੇ ਰੱਖਾਂਗੇ ਇਹਨੂੰ ਆਪਾਂ, ਠੀਕ ਆ। ਉਹ ਕਾਲਾ ਬੱਚਾ ਵੀ ਚੰਗਾ, ਚਲੋ ਉਹਦੇ 'ਚ ਤਾਂ ਕੋਈ ਕਮੀ ਪੇਸ਼ੀ ਦੀਂਦੀ ਨਹੀਂ, ਠੀਕ ਆ। ਤਾਂ ਗੱਲਬਾਤ ਆਪਾਂ ਹੁਣ ਇਹਨਾਂ ਦੀ ਰੱਜਣ ਬਾਰੇ ਕਰਾਂਗੇ, ਠੀਕ ਆ। ਇਹਦੇ ਕੀ ਫਾਇਦੇ ਆ ਤੇ ਕੀ ਨੁਕਸਾਨ ਆ, ਠੀਕ ਆ, ਜ਼ਿਆਦਾ ਬੱਚੇ ਨੂੰ ਰਜਾਉਣ ਨਾਲ। ਤਾਂ ਦੋਸਤੋ ਦੇਖ ਸਕਦੇ ਹੋ ਮੇਰੇ ਬੱਕਰਿਆਂ ਦੇ ਵੀ ਬੱਖਲ ਵਿੱਚ ਬੜੇ ਹੋਏ ਆ, ਠੀਕ ਆ। ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਬਾਹਲੇ ਰੱਜੇ ਆ, ਠੀਕ ਆ। ਤੇ ਵਿੱਚ ਵੀਰ ਕਮੈਂਟ ਵੀ ਕਰਨਗੇ ਨੈਗੇਟਿਵ, ਬਈ ਤੇਰੇ ਤਾਂ ਭੁੱਖੇ ਮਰਦੇ ਆ ਜਾਂ ਉਹ ਆ, ਠੀਕ ਆ। ਮੈਂ ਰੱਖਿਆ, ਮੈਨੂੰ ਸਭ ਕੁਝ ਪਤਾ ਮੇਰੇ ਭੁੱਖੇ ਮਰਦੇ ਆ ਜਾਂ ਰੱਜੇ ਆ, ਠੀਕ ਆ। ਤਾਂ ਇਹਦੇ ਪਹਿਲਾਂ ਤੁਹਾਨੂੰ ਮੈਂ ਨੁਕਸਾਨ ਦੱਸਦਾ, ਠੀਕ ਆ, ਵੀ ਜਿਹੜਾ ਕਹਿੰਦਾ ਵੀ ਬਾਹਲਾ ਰਜਾਉਣਾ ਬੱਚੇ ਨੂੰ। ਹੁਣ ਇਹਦਾ ਪੇਟਾ ਤੁਸੀਂ ਦੇਖ ਸਕਦੇ ਹੋ ਦੋਨੇ ਸਾਈਡਾਂ ਤੋਂ ਬਿਲਕੁਲ ਸਾਫ਼ ਪੇਟਾ, ਕਿਸੇ ਪਾਸੇ ਤੇ ਰੱਜਣ ਵਾਲੀ ਕੰਡੀਸ਼ਨ ਲੱਗ ਹੀ ਨਹੀਂ ਰਹੀ ਵੀ ਇਹ ਰੱਜਿਆ ਹੋਇਆ, ਠੀਕ ਆ। ਪਰ ਬੱਚਾ ਇਹ ਵਧੀਆ ਖਾਦਾ ਪੀਤਾ, ਇਹਨੇ ਫੀਡ ਵੀ ਖਾਧੀ ਆ, ਨੀਰਾ ਵੀ ਖਾਦਾ, ਠੀਕ ਆ। ਸੁੱਕਾ ਹਰਾ ਆਪਾਂ ਇਹਨਾਂ ਨੂੰ ਪਾਉਂਦੇ ਨਹੀਂਗੇ।
ਤੇ ਖਾਦ ਖੁਰਾਕ ਦੀ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਆਪਾਂ ਵੀਰੋ ਇਹਨਾਂ ਨੂੰ ਜਿਹੜੀ ਦਿਨ 'ਚ ਖੁਰਾਕ ਜਿੰਨੀ ਦੇਣੀ ਆ, ਉਹ ਖੁਰਾਕ ਆਪਾਂ ਉਨੀ ਦੇਣੀ ਆ, ਠੀਕ ਆ, ਉਦੋਂ ਵੱਧ ਨਹੀਂ ਦੇਣੀ। ਇਹ ਨਹੀਂ ਹੈਗਾ ਵੀ ਐਵੇਂ ਤੁੰਨੀ ਜਾਓ ਇਹਨਾਂ ਨੂੰ, ਠੀਕ ਆ। ਤੇ ਵੱਧ ਖੁਰਾਕ ਦੇਣ ਦੇ ਤੁਹਾਨੂੰ ਪਹਿਲਾਂ ਨੁਕਸਾਨ ਹੀ ਦੱਸਦਾ ਮੈਂ, ਫਾਇਦੇ ਤਾਂ ਬਾਅਦ 'ਚ ਹੀ ਦੱਸੂ, ਠੀਕ ਆ। ਜਿੰਨੀ ਤੁਸੀਂ ਵੱਧ ਖੁਰਾਕ ਦਿਓਗੇ ਜਾਂ ਵੱਧ ਬੱਚੇ ਨੂੰ ਰਜਾਓਗੇ ਤਾਂ ਉਹਨੇ ਕੁੱਖਾਂ ਚੱਕੀ ਜਾਣੀਆਂ, ਠੀਕ ਆ, ਦੈਂਗੜੇ ਵਰਗਾ ਬਣੀ ਜਾਊਗਾ, ਜਿਵੇਂ ਗਧੇ ਤੇ ਸਮਾਨ ਲੱਦਿਆ ਹੁੰਦਾ ਕੁੱਖਾਂ ਕੱਢ ਲੈਂਦਾ ਉਹ, ਦੇਖਦਾ ਬੋਰੇ ਲੱਦੇ ਹੁੰਦੇ ਆ, ਭੂੰ ਵਾਲੀ ਟਰਾਲੀ ਵਾਂਗੂ ਬਣੀ ਜਾਊਗਾ, ਠੀਕ ਆ। ਉਹਦੇ ਫਾਇਦੇ ਕੋਈ ਨਹੀਂ, ਨੁਕਸਾਨ ਹੀ ਨੁਕਸਾਨ ਆ, ਠੀਕ ਆ। ਜਿੰਨਾ ਵੱਧ ਖਾਊਗਾ ਜਾਨਵਰ, ਉਹਦੇ ਨੁਕਸਾਨ ਇਹ ਆ, ਜਦੋਂ ਵੱਧ ਖਾਊਗਾ ਵਜਨ ਵੱਧ ਕਰੀ ਜਾਊਗਾ, ਠੀਕ ਆ। ਤੁਸੀਂ ਊਲ ਜਲੂਲ ਖਵਾਈ ਜਾਓਗੇ ਉਹਨੂੰ, ਨਾ ਉਹਨੇ ਕੱਦ ਕਰਨਾ, ਠੀਕ ਆ। ਇਕੱਲੇ ਨੀਰੇ ਖਾਣ ਨਾਲ ਕੁਛ ਨਹੀਂ ਮਿਲਦਾ ਜਾਨਵਰ ਨੂੰ, ਠੀਕ ਆ। ਜਿਹੜੀ ਪ੍ਰੋਟੀਨ ਖੁਰਾਕ ਜੋ ਵੀ ਇਹਨੂੰ ਜਿਹੜੀ ਸਹੀ ਮਾਤਰਾ 'ਚ ਮਿਲਣਾ, ਉਹ ਸਿਰਫ ਫੀਡ ਸਪਲੀਮੈਂਟ ਤੋਂ ਹੀ ਮਿਲੂਗਾ, ਠੀਕ ਆ। ਕੋਈ ਦਵਾਈਆਂ ਬੂਟੀਆਂ ਜਿਹੜੀਆਂ ਤੁਸੀਂ ਇਹਦੇ ਨਾਲ ਚਾਲੂ ਕਰੋਗੇ, ਠੀਕ ਆ, ਕੈਲਸ਼ੀਅਮ ਵਗੈਰਾ ਦਿਓਗੇ ਇਹਨਾਂ ਨੂੰ ਜਾਂ ਮਿਨਰਲ ਮਿਕਸਚਰ ਦਿਓਗੇ, ਠੀਕ ਆ, ਉਹਨਾਂ ਚੀਜ਼ਾਂ ਨੇ ਬੱਚੇ ਨੂੰ ਤਿਆਰ ਕਰਨਾ। ਨੀਰੇ ਨਾਲ ਕੁਛ ਨਹੀਂ ਹੁੰਦਾ, ਠੀਕ ਆ। ਨੀਰਾ ਸਿਰਫ ਪੇਟ ਭਰਨ ਤੇ ਤੜਕੇ ਮੀਂਗਣਾ ਕਰਨ ਦੇ ਕੰਮ ਆਉਂਦਾ, ਹੋਰ ਕੁਛ ਕੰਮ ਨਹੀਂ ਆਉਂਦਾ, ਠੀਕ ਆ। ਵੱਧ ਤੋਂ ਵੱਧ ਬੱਚਿਆਂ ਨੂੰ ਦੁੱਧ ਪਿਆਓ, ਤਾਂ ਦੁੱਧ ਵਗੈਰਾ ਵੱਧ ਤੋਂ ਵੱਧ ਪਿਆਓ ਬੱਚਿਆਂ ਨੂੰ, ਠੀਕ ਆ। ਵੱਧ ਰੱਜਣ ਨਾਲ ਜਦੋਂ ਵਜਨ ਵਧੂਗਾ ਇਹਨਾਂ ਦਾ ਬਾਈ, ਲੱਤਾਂ ਵਿੰਗੀਆਂ ਕਰੀ ਜਾਣਗੇ ਇਹ, ਠੀਕ ਆ। ਜਦੋਂ ਲੱਤਾਂ ਵਿੰਗੀਆਂ ਕਰ ਗਿਆ ਬੱਚਾ ਤੁਹਾਡਾ ਕਿੱਡਾ ਹੀ ਚੰਗਾ, ਠੀਕ ਆ, ਉਹ ਮੀਟ ਮੁੱਲ 'ਚ ਹੀ ਜਾਊਗਾ। ਅਗਲੀਆਂ ਲੱਤਾਂ ਵਿੰਗੀਆਂ ਕਰ ਗਿਆ ਜਾਂ ਮਗਰਲੀਆਂ ਵਿੰਗੀਆਂ ਕਰ ਗਿਆ ਜਾਂ ਖੁੱਚਾਂ ਭਿੜਨ ਲੱਗ ਗਈਆਂ, ਠੀਕ ਆ, ਤਾਂ ਉਹਨੇ ਨੁਕਸਾਨ ਹੀ ਕਰਨਾ। ਤਾਂ ਬੱਚੇ ਨੂੰ ਕਦੇ ਵੀ ਦੋ ਦੰਦ ਤੱਕ ਬਾਹਲੀ ਖੁਰਾਕ ਨਾ ਦਿਓ, ਉਹਨੂੰ ਨਾਰਮਲ ਡਾਈਟ ਤੇ ਰੱਖੋ, ਠੀਕ ਆ। ਉਹਨੂੰ ਅਨਾਜ ਵਗੈਰਾ ਵੱਧ ਦਿਓ। ਇਕੱਲਾ ਕੋਈ ਇਹ ਨਹੀਂ ਹੈਗਾ ਵੀ ਢਿੱਡ ਭਰਨ ਵਾਲੀ ਗਰੋਥ ਕਰੂਗਾ ਉਹ, ਵੀ ਕੁੱਖਾਂ ਚੱਕੀਆਂ ਹੋਣ ਤਾਂ ਉਹਨੂੰ ਬਈ ਤੇ ਉਹਦੇ ਨਾਲ ਗਰੋਥ ਕਰੂਗਾ। ਇਹ ਸਿਰਫ ਵਹਿਮ ਭੁਲੇਖੇ ਆ, ਠੀਕ ਆ ਤੁਹਾਡੇ। ਤਾਂ ਇਹਨੂੰ ਜੋ ਵੀ ਦਾਣਾ ਫੱਕਾ ਦਿਨ ਦੇ ਵਿੱਚ ਜਿੰਨਾ ਬਣਦਾ ਬੋਡੀ weight ਦੇ ਹਿਸਾਬ ਨਾਲ ਓਨਾ ਦਿਓ, ਦੁੱਧ ਪਿਆਓ ਦੋਨੇ ਟਾਈਮ ਸੁਬਾਹ ਸ਼ਾਮ, ਠੀਕ ਆ। ਤੇ ਇਹਨਾਂ ਚੀਜ਼ਾਂ ਤੇ ਖਾਸ ਧਿਆਨ ਰੱਖੋ, ਠੀਕ ਆ। ਇਕੱਲਾ ਕੁੱਖਾਂ ਭਰਨ ਨਾਲ ਕੁਛ ਨਹੀਂ ਹੁੰਦਾ, ਇਹਦੇ ਨੁਕਸਾਨ ਹੀ ਨੁਕਸਾਨ ਆ, ਠੀਕ ਆ। ਬੱਚਿਆਂ ਨੇ ਦੋ ਦੰਦ ਤੋਂ ਬਾਅਦ ਵੀ ਗਰੋਥ ਕਰੀ ਜਾਣੀ ਅੱਠ ਦੰਦ ਤੱਕ, ਤਾਂ ਉਹਨੇ ਉੱਦਾਂ ਚੱਲਦਾ ਰਹਿਣਾ, ਠੀਕ ਆ। ਸਮੇਂ ਸਿਰ ਡੀਵਾਰਮਿੰਗ ਕਰਦੇ ਰਹੋ ਇਹਨਾਂ ਦੀ, ਦੋ ਦੋ ਢਾਈ ਢਾਈ ਮਹੀਨਿਆਂ ਤੋਂ ਪੇਟ ਦੇ ਕੀੜਿਆਂ ਦੀ ਦਿੰਦੇ ਰਹੋ ਦਵਾਈ ਇਹਨਾਂ ਨੂੰ। ਤੇ ਹਰਾ ਵਗੈਰਾ ਘੱਟ ਪਾਓ ਜਿਹੜੇ ਤੁਸੀਂ ਬੱਚੇ ਬਰੀਡਰ ਰੱਖਣੇ ਆ, ਕਿਉਂਕਿ ਹਰੇ ਨਾਲ ਸਿਰਫ ਪੇਟ ਭਰਦਾ, ਲਿਲਕਦਾ ਪੇਟ, ਜਾਣੀ ਕਿ ਕਹਿਣ ਦਾ ਭਾਵ ਪੇਟ ਢਿੱਲਾ ਹੋਈ ਜਾਊਗਾ। ਤਾਂ ਹਰਾ ਘੱਟੋ ਘੱਟ ਪਾਓ, ਸੁੱਕੇ ਨੀਰਿਆਂ ਤੇ ਰੱਖੋ ਇਹਨਾਂ ਨੂੰ, ਠੀਕ ਆ। ਤੇ ਵਰਜਿਸ਼ ਤੋਰਾ ਫੇਰਾ ਜ਼ਰੂਰ ਕਰਾਓ, ਜਿਵੇਂ ਹੁਣ ਆਪਣੇ ਇੱਥੇ ਖੁੱਲ੍ਹੇ ਛੱਡੇ ਹੋਏ ਆ, ਭੱਜ ਨੱਠ ਕਰਨਗੇ, ਠੀਕ ਆ। ਉਹਦੇ ਨਾਲ ਬੋਡੀ ਸਟਰਕਚਰ ਤਕੜਾ ਰਹੂਗਾ, ਹੱਡ ਗੋਡਾ ਵਧੀਆ ਮਜ਼ਬੂਤ ਰਹੂਗਾ, ਚੱਲੂ ਫਿਰੂਗਾ, ਵਿੰਗੇ ਨਹੀਂ ਹੁੰਦੇ ਹੱਡ ਪੈਰ, ਠੀਕ ਆ। ਜਿਹੜੇ ਖੁਰਲੀਆਂ ਚੜ੍ਹ ਕੇ ਬਹਿੰਦੇ ਆ ਉਹਨਾਂ ਤੋਂ ਬਚਾਅ ਰੱਖੋ, ਜਾਂ ਉੱਪਰਲੇ ਪੈਰ ਖੁਰਲੀ ਧਰ ਕੇ ਖੜ੍ਹੇ ਰਹਿੰਦੇ, ਪਿਛਲੀਆਂ ਲੱਤਾਂ ਵਿੰਗੀਆਂ ਹੋ ਜਾਂਦੀਆਂ, ਇਹੋ ਜਿਹੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਸਮੇਂ ਸਿਰ ਨਹੁੰ ਕੱਟਦੇ ਰਹੋ, ਨਹੁੰ ਸਾਫ਼ ਹੋਣਗੇ, ਪੈਰ ਵਗੈਰਾ ਸਾਫ਼ ਹੋਣਗੇ ਸਾਰੇ, ਠੀਕ ਆ, ਲੱਤਾਂ ਬਿਲਕੁਲ ਸਿੱਧੀਆਂ ਰਹਿਣਗੀਆਂ। ਆਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ, ਠੀਕ ਆ। ਹੋਰ ਕੁਛ ਵੀ ਨਹੀਂ ਹੈਗਾ। ਹੁਣ ਬਥੇਰੇ ਵੀਰ ਕਹਿਣਗੇ ਵੀ ਬਾਈ ਕੁੱਖਾਂ ਨਹੀਂ ਚੱਕਦੇ, ਠੀਕ ਆ, ਤਾਂ ਉਹਨਾਂ ਲਈ ਸਪੈਸ਼ਲ ਵੀਡੀਓ ਆ ਇਹ। ਕੁੱਖਾਂ ਚਕਾਉਣ ਨਾਲ ਕਦੇ ਨਹੀਂ ਬੱਕਰਾ ਰਾਜੀ ਹੁੰਦਾ। ਜੇ ਤੁਸੀਂ ਆਖੋਗੇ ਵੀ ਮਾਰਿਆ ਤੂੜੀ ਦਾ ਟੋਕਰਾ ਜਾਂ ਗਵਾਰੇ ਦਾ ਟੋਕਰਾ ਮਾਰਿਆ ਤੇ ਤੁਣ ਤੁਣ ਕੇ ਭਰਿਆ ਖੜ੍ਹਾ ਐ, ਲੱਦਿਆ ਖੜ੍ਹਾ ਗਧੇ ਵਾਂਗੂ, ਠੀਕ ਆ, ਉਹਦੇ ਨਾਲ ਬੱਚੇ ਨੇ ਡੱਕੇ ਦੀ ਗਰੋਥ ਨਹੀਂ ਕਰਨੀ, ਠੀਕ ਆ।
ਤਾਂ ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਆਹ ਫਿਰਦੇ ਆ ਸਾਹਮਣੇ ਤੁਹਾਡੇ, ਠੀਕ ਆ, ਬਿਲਕੁਲ ਸਾਫ਼ ਪੇਟ 'ਚ ਫਿਰਦੇ ਆ, ਕੋਈ ਜ਼ਿਆਦਾ ਪੇਟ ਨਹੀਂ ਭਰਿਆ। ਤੇ ਤਕਰੀਬਨ ਗਿਆਰਾਂ ਵੱਜ ਚੁੱਕੇ ਆ। ਸੁੱਕਾ ਨੀਰਾ ਪਿਆ ਮੂੰਗੀ ਦਾ। ਪਹਿਲਾਂ ਆਪਾਂ ਇਹਨਾਂ ਨੂੰ ਸੁਬਾਹ ਦੁੱਧ ਪਿਆਇਆ ਸੀਗਾ, ਉਦੋਂ ਬਾਅਦ ਕਣਕ ਸਪੈਸ਼ਲ ਖਵਾਈ ਦੀ ਇਹਨਾਂ ਨੂੰ, ਠੀਕ ਆ। ਅੱਧਾ ਅੱਧਾ ਕਿਲੋ ਕਣਕ ਦੋਨੇ ਬੱਚੇ ਖਾਂਦੇ ਆ ਇਹ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੂੰ ਕਫ ਸਟਾਰਟਰ ਫੀਡ ਪਾਈ ਦੀ ਆ, ਜਿੰਨੀ ਖਾ ਸਕਣ ਵੱਧ ਤੋਂ ਵੱਧ। ਚਾਹੇ ਇੱਕ ਬੱਚਾ ਕਿਲੋ ਫੀਡ ਖਾ ਜੇ, ਕਿਲੋ ਵੀ ਖਵਾ ਦਿੰਦੇ ਆਪਾਂ ਇੱਕ ਬੱਚੇ ਨੂੰ, ਠੀਕ ਆ। ਕਫ ਸਟਾਰਟਰ ਫੀਡ ਦਿੰਦੇ ਆ ਇਹਨਾਂ ਨੂੰ ਤੇ ਕੁਛ ਆਪਣੀ ਘਰ ਦੀ ਫੀਡ ਬਣਾਈ ਹੋਈ ਆ, ਮੱਕੀ ਵਿੱਚ ਰਲਾ ਕੇ ਉਹਦੇ ਕਣਕ, ਮੱਕੀ, ਜੌਂ ਤੇ ਦੋਨੋਂ ਛਿਲਕੇ ਰਲਾਏ ਹੋਏ ਆ, ਛੋਲਿਆਂ ਦਾ ਛਿਲਕਾ ਤੇ ਸੋਇਆਬੀਨ ਦਾ ਛਿਲਕਾ, ਵਿੱਚ ਮਿਨਰਲ ਮਿਕਸਚਰ ਕਿਲੋ ਪਾਊਡਰ ਪਾਇਆ ਹੋਇਆ ਉਹਦੇ ਆਪਾਂ। ਤੇ ਅਲੱਗ ਤੋਂ ਇਹਨਾਂ ਨੂੰ ਆਪਾਂ ਦੁਪਹਿਰੇ ਫੀਡ ਦੇ ਵਿੱਚ ਰਲਾ ਕੇ ਗਰੋਥ ਮੰਤਰਾ ਪਾਊਡਰ ਵੀ ਖਵਾਉਂਦੇ ਆ ਗਰੋਥ ਵਾਸਤੇ, ਤੇ ਕੈਲਸ਼ੀਅਮ ਵਗੈਰਾ ਦਿੰਦੇ ਰਹਿੰਦੇ ਆ, ਜੋ ਆਪਾਂ ਲਿਕੁਇਡ ਪਿਆਉਂਦੇ ਇਹਨਾਂ ਨੂੰ, ਕੈਲਸ਼ੀਅਮ ਪਿਆਉਂਦੇ ਆਪਾਂ ਇਹਨਾਂ ਨੂੰ, ਠੀਕ ਆ। ਇੱਕ ਮਹੀਨੇ ਦੇ ਵਿੱਚ ਕਮ ਸੇ ਕਮ ਦਸ ਦਿਨ ਕੈਲਸ਼ੀਅਮ ਦਿੰਦੇ ਇਹਨਾਂ ਨੂੰ ਆਪਾਂ। ਤੇ ਬਾਕੀ ਸ਼ਾਈਨਿੰਗ ਸ਼ੂਨਿੰਗ, ਬਾਡੀ ਸਟਰਕਚਰ ਤੁਸੀਂ ਦੇਖ ਹੀ ਸਕਦੇ ਹੋ ਇਹਨਾਂ ਦਾ, ਠੀਕ ਆ। ਤੇ ਪਰਮਾਤਮਾ ਦੇ ਹੁਕਮ ਨਾਲ ਮਿਹਨਤ ਆਪਣੀ ਜਾਰੀ ਆ ਤੇ ਵਧੀਆ ਗਰੋਥ ਕਰਨਗੇ ਬੱਚੇ, ਚੰਗੇ ਬਣਨਗੇ, ਠੀਕ ਆ। ਤੇ ਮਿਹਨਤ ਆਪਾਂ ਕਰੀ ਜਾਂਦੇ ਆ, ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਜੋ ਵੀ ਆਪਾਂ ਕਰਦੇ ਆ ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ, ਠੀਕ ਆ, ਵੀ ਆਪਾਂ ਆਹ ਖਵਾਉਣੇ ਪਿਆਉਣੇ ਆ, ਆਪਾਂ ਹਰ ਇੱਕ ਗੱਲ ਸਹੀ ਦੱਸ ਦਿਆਂਗੇ, ਠੀਕ ਆ। ਤੇ ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।